ਐਂਟੀ ਕਰੱਪਸ਼ਨ ਫਾਉਂਡੇਸ਼ਨ ਆਫ ਵਰਲਡ ਪੰਜਾਬ ਟੀਮ ਨੇ ਬੈਸਟ ਗੋਲਡ ਲੀਡਰ ਐਵਾਰਡ ਪ੍ਰੋਗਰਾਮ guest and food restaurant ਹਾਲ ਵਿਖੇ ਕਰਵਾਇਆ। ਚੀਫ ਗੈਸਟ ਸ਼੍ਰੀ ਰਵਿੰਦਰ ਕੁਮਾਰ ਜੀ, ਨੈਸ਼ਨਲ ਡਾਇਰੈਕਟਰ ਅਜੇ ਕੁਮਾਰ ਜੀ, ਸ਼ਸ਼ੀ ਕੁਮਾਰ ਜੀ ਤੇ ਪ੍ਰਭਾਕਰ ਨਾਥ ਤਿਵਾੜੀ ਜੀ ਨੇ ਵਿਸ਼ੇਸ਼ ਸ਼ਿਰਕਤ ਕੀਤੀ। ਇਸ ਮੌਕੇ ਵੱਖ-ਵੱਖ ਸਟੇਟਾਂ ਤੋਂ ਲੀਡਰ ਸਾਹਿਬਾਨਾਂ ਨੇ ਭਾਗ ਲਿਆ। ਪ੍ਰੋਗਰਾਮ ਦਾ ਆਯੋਜਨ ਨੈਸ਼ਨਲ ਚੀਫ ਡਾਇਰੈਕਟਰ ਸ਼੍ਰੀ ਸੁਨੀਲ ਕੁਮਾਰ ਜੀ ਦੀ ਯੋਗ ਅਗਵਾਈ ਹੇਠ ਹੋਇਆ। ਇਸ ਪ੍ਰੋਗਰਾਮ ਦਾ ਮੁੱਖ ਉਦੇਸ਼ ਮੈਂਬਰ ਅਤੇ ਅਹੁਦੇਦਾਰਾਂ ਨੂੰ ਉਤਸ਼ਾਹਿਤ ਕਰਨ ਤੇ ਉਹਨਾਂ ਦੀਆਂ ਸਮਾਜ ਪ੍ਰਤੀ ਸੇਵਾਵਾਂ, ਕਰਪਸ਼ਨ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਅਤੇ ਲੜਾਈ ਲੜਕੇ ਜਨਤਾ ਨੂੰ ਅਫਸਰਸ਼ਾਹੀ ਕੋਲੋਂ ਇਨਸਾਫ ਦਿਵਾਉਣਾ ਅਤੇ ਦੇਸ਼ ਵਿੱਚੋਂ ਰਿਸ਼ਵਤਖੋਰੀ ਨੂੰ ਖਤਮ ਕਰਨਾ ਹੈ। ਇਸ ਮੌਕੇ ਲੀਡਰ ਸਾਹਿਬਾਨ ਨੂੰ ਪਿਛਲੇ ਸਮੇਂ ਦੌਰਾਨ ਕੀਤੇ ਗਏ ਕੰਮਾਂ ਅਨੁਸਾਰ best gold medal award, trophy ਅਤੇ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸ਼੍ਰੀ ਰਵਿੰਦਰ ਕੁਮਾਰ ਜੀ ਨੇ ਆਪਣੇ ਭਾਸ਼ਣ ਦੌਰਾਨ ਲੀਡਰਾਂ ਨੂੰ ਵਧੀਆ ਢੰਗ ਨਾਲ ਸਮਝਾਇਆ ਅਤੇ ਕਾਮਯਾਬੀ ਦੇ ਟਿਪਸ ਵੀ ਦਿੱਤੇ। ਸੁਨੀਲ ਕੁਮਾਰ ਦੀ ਵਿਸ਼ੇਸ਼ ਰਿਪੋਰਟ।